ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ punjab ਸਰਕਾਰ ਦਾ ਮਕਸਦ ਲੋਕਾਂ ਦੇ ਜੀਵਨ ਨੂੰ ਹੋਰ ਸੁਖਾਲਾ ਕਰਨਾ ਹੈ। ਇਸੇ ਸਿਲਸਿਲੇ ਤਹਿਤ punjab ਸਰਕਾਰ ਵੱਲੋਂ ਕਈ ਅਹਿਮ ਕਦਮ ਚੁੱਕੇ ਜਾ ਰਹੇ ਹਨ। punjab ਸਰਕਾਰ ਵੱਲੋਂ ਸ਼ੁਰੂ ਕੀਤੀ ਈਜ਼ੀ ਰਜਿਸਟਰੀ ਯੋਜਨਾ ਨੇ ਪ੍ਰਾਪਰਟੀ ਰਜਿਸਟ੍ਰੇਸ਼ਨ ਪ੍ਰਕਿਰਿਆ ਤੇਜ਼ ਤੇ ਪਾਰਦਰਸ਼ੀ ਕਰ ਦਿੱਤੀ ਹੈ। ਹੁਣ ਲੋਕਾਂ ਨੂੰ ਦਫ਼ਤਰਾਂ ਦੇ ਚੱਕਰ ਨਹੀਂ ਕੱਟਣੇ ਪੈ ਰਹੇ, ਬਲਕਿ ਘਰ ਬੈਠੇ ਹੀ ਸਿਰਫ 48 ਘੰਟਿਆਂ 'ਚ ਪ੍ਰਕਿਰਿਆ ਪੂਰੀ ਹੋ ਜਾਂਦੀ ਹੈ। punjab ਸਰਕਾਰ ਦੇ ਇਸ ਫੈਸਲੇ ਨਾਲ ਲੋਕਾਂ ਨੂੰ ਵੱਡਾ ਲਾਭ ਮਿਲ ਰਿਹਾ ਹੈ, ਨਾਲ ਹੀ ਭ੍ਰਿਸ਼ਟਾਚਾਰ ਤੇ ਵੀ ਵੱਡੀ ਰੋਕ ਲੱਗੀ ਹੈ।
ਪੈਰ ਪੈਰ ਤੇ ਰਿਸ਼ਵਤ, ਪੈਰ ਪੈਰ ਤੇ ਕਮਿਸ਼ਨ, ਪੈਰ ਪੈਰ ਤੇ ਏਜੰਟ ਬੈਠੇ ਸੀ। ਇਹ ਤੇਰਾ ਕੰਮ ਨਹੀਂ ਹੋ ਸਕਦਾ, ਡਰਾਉਂਦੇ ਸੀ, ਇਹ ਤਾਂ ਪੰਗਾ ਵੱਡਾ ਪਊਗਾ ਜੇ ਕਰਾ ਦਿੰਨੇ ਆ, ਜੇ ਤੂੰ ਥੋੜਾ ਜਿਹਾ ਆਹ ਕਰਦੇ ਉਹ ਕਰਦੇ। ਸੋ ਸਾਰਾ ਝੰਜਟ ਖਤਮ ਹੈ ਬਿਲਕੁਲ ਕੰਪਿਊਟਰ ਤੇ। ਮਤਲਬ 20-22 ਮਿੰਟ ਦੇ ਵਿੱਚ ਤੁਸੀਂ ਇਸ ਕਚਹਿਰੀ ਦੇ ਵਿੱਚ ਵੜਨ ਤੋਂ, ਤਹਿਸੀਲ ਦੇ ਵਿੱਚ ਵੜਨ ਤੋਂ ਲੈ ਕੇ 20-22 ਮਿੰਟ 'ਚ ਆਪਣੀ ਰਜਿਸਟਰੀ ਜਾਂ ਆਪਣਾ ਕੋਈ ਜਨਮ ਸਰਟੀਫਿਕੇਟ ਜਾਂ ਕੋਈ ਆਪਣਾ ਕੋਈ ਵੀ ਕੰਮ ਆ, ਉਹ ਬਾਹਰ ਨਿਕਲ ਸਕਦੇ ਹੋ ਬਿਨਾਂ ਕੋਈ ਪੈਸਾ ਦਿੱਤੇ।
punjab ਸਰਕਾਰ ਵੱਲੋਂ 26 ਮਈ 2025 ਨੂੰ ਮੋਹਾਲੀ 'ਚ ਸ਼ੁਰੂ ਕੀਤੇ ਇਸ ਉਪਰਾਲੇ ਨਾਲ ਲੋਕ ਘਰ ਬੈਠੇ ਹੀ ਸਰਕਾਰ ਦੁਆਰਾ ਨਿਰਧਾਰਤ ਫੀਸ ਜਮ੍ਹਾਂ ਕਰਵਾ ਕੇ ਜ਼ਮੀਨ ਜਾਇਦਾਦ ਦੀ ਫਰਦ ਜਾਂ ਜਮ੍ਹਾਂਬੰਦੀ ਦੀ ਤਸਦੀਕਸ਼ੁਦਾ ਕਾਪੀ ਆਨਲਾਈਨ ਪ੍ਰਾਪਤ ਕਰ ਸਕਦੇ ਹਨ।
ਸਿੱਖਿਆ ਦਾ ਮਿਆਰ ਉੱਚਾ ਚੁੱਕਣ ਲਈ punjab ਸਰਕਾਰ ਵੱਲੋਂ ਵੱਖ-ਵੱਖ ਤਰ੍ਹਾਂ ਦੇ ਉਪਰਾਲੇ ਕੀਤੇ ਜਾ ਰਹੇ ਹਨ। ਸੂਬੇ ਭਰ ਵਿੱਚ ਅੱਜ ਅਧਿਆਪਕ ਮਾਪੇ ਮਿਲਣੀ ਦਾ ਆਯੋਜਨ ਕੀਤਾ ਗਿਆ ਹੈ। ਅਸੀਂ ਇਸ ਟਾਈਮ ਮੌਜੂਦ ਹਾਂ Moga ਦੇ ਸਰਕਾਰੀ ਕੈਂਪ ਭੀਮਨਗਰ ਸਕੂਲ ਦੇ ਵਿੱਚ, ਜਿੱਥੇ ਕਿ ਅੱਜ ਅਧਿਆਪਕ ਮਾਪੇ ਮਿਲਣੀ ਜਿਹੜਾ ਦਾ ਉਹਦਾ ਆਯੋਜਨ ਕਰਵਾਇਆ ਜਾ ਰਿਹਾ ਹੈ। ਬੱਚੇ ਵੀ ਜਿਹੜੇ ਇੱਥੇ ਆਪਣੇ ਮਾਪਿਆਂ ਨਾਲ ਪਹੁੰਚ ਰਹੇ ਨੇ ਔਰ ਟੀਚਰ ਵੀ ਬੜੇ ਉਹਨਾਂ ਨੂੰ ਸਹੀ ਢੰਗ ਨਾਲ ਜਿਹੜਾ ਗਾਈਡ ਕਰ ਰਹੇ ਨੇ। ਬੱਚਿਆਂ ਨੂੰ ਕਿਸੇ ਤਰ੍ਹਾਂ ਦੀ ਕੋਈ ਵੀ ਸਮੱਸਿਆ ਨਾ ਆਵੇ, ਉਹਦੇ ਲਈ ਵੀ ਜਾਗਰੂਕ ਕੀਤਾ ਜਾ ਰਿਹਾ। ਸਭ ਤੋਂ ਪਹਿਲਾਂ ਗੱਲਬਾਤ ਕਰ ਲਵਾਂਗੇ ਇੱਥੋਂ ਦੇ ਪ੍ਰਿੰਸੀਪਲ ਨਾਲ। punjab ਸਰਕਾਰ ਵੱਲੋਂ ਜਿਹੜਾ ਸਿੱਖਿਆ ਦਾ ਮਿਆਰ ਉੱਚਾ ਚੁੱਕਣ ਲਈ ਜਿਹੜਾ ਕੀ ਹੈ ਵੱਖ-ਵੱਖ ਤਰ੍ਹਾਂ ਦੇ ਉਪਰਾਲੇ ਕੀਤੇ ਜਾ ਰਹੇ। ਅੱਜ ਤੁਹਾਡੇ ਸਕੂਲ ਦੇ ਵਿੱਚ ਵੀ ਜਿਹੜਾ ਅਧਿਆਪਕ ਮਾਪੇ ਮਿਲਣੀ ਕਰਵਾਏ ਜਾ ਰਹੇ, ਕੀ ਕਹੋਗੇ?
ਸਰ, ਅੱਜ ਸਾਡੇ ਸਕੂਲ ਦੇ ਵਿੱਚ Mega PTM ਕਰਵਾਈ ਜਾ ਰਹੀ ਹੈ ਔਰ ਇਹ ਹਦਾਇਤਾਂ ਸਾਨੂੰ ਉੱਪਰੋਂ ਹਾਈ ਡਿਪਾਰਟਮੈਂਟ ਵੱਲੋਂ ਆਈਆਂ ਨੇ, education ਡਿਪਾਰਟਮੈਂਟ ਵੱਲੋਂ। ਉਹਦੇ ਵਿੱਚ ਸਾਨੂੰ ਕਿਹਾ ਗਿਆ ਹੈ ਕਿ ਤੁਸੀਂ ਪੇਰੈਂਟਸ ਨੂੰ ਬੁਲਾਓ ਔਰ ਪੇਰੈਂਟਸ ਦੁਆਰਾ ਹੀ ਪੇਰੈਂਟਸ ਨੂੰ ਮੋਟੀਵੇਟ ਕੀਤਾ ਜਾਵੇ। ਤਾਂ ਤੁਸੀਂ ਦੇਖ ਹੀ ਰਹੇ ਹੋ ਕਿ ਕਿੰਨੇ ਸਾਰੇ ਪੇਰੈਂਟਸ ਇੱਥੇ ਬੈਠੇ ਨੇ ਔਰ ਪੇਰੈਂਟਸ ਇਹਨਾਂ ਵਿੱਚੋਂ ਹੀ ਖੜੇ ਹੋ ਕੇ ਆਪਣੇ ਰੈਂਡਮਲੀ ਆ ਕੇ ਆਪਣੇ ਸਕੂਲ ਦੇ ਬਾਰੇ ਦੂਜੇ ਪੇਰੈਂਟਸ ਨੂੰ ਮੋਟੀਵੇਟ ਕਰ ਰਹੇ ਨੇ, ਤਾਂ ਜੋ ਸਕੂਲ ਦੇ ਵਿੱਚ ਐਨਰੋਲਮੈਂਟ ਦੇ ਵਿੱਚ ਵਾਧਾ ਹੋ ਸਕੇ। ਵੈਸੇ ਹੀ ਸਾਡਾ ਸਕੂਲ ਜਿਹੜਾ ਆਲਰੇਡੀ ਹੀ 1000 ਦੇ ਕਰੀਬ ਬੱਚੇ ਸਕੂਲ ਵਿੱਚ ਪੜ੍ਹ ਰਹੇ ਨੇ, ਕਿਉਂਕਿ ਸਾਡੇ ਸਕੂਲ ਦੇ ਵਿੱਚ ਸਾਇੰਸ, ਆਰਟਸ, ਕਮਰਸ ਔਰ ਨਾਲ ਦੇ ਨਾਲ ਹੀ ਵੋਕੇਸ਼ਨਲ ਦੇ ਗਰੁੱਪ ਚੱਲ ਰਹੇ ਨੇ ਔਰ ਨਾਲ ਬੱਚਿਆਂ ਨੂੰ ਇੰਗਲਿਸ਼ ਔਰ ਪੰਜਾਬੀ ਦੋਨੋਂ ਮੀਡੀਅਮ ਹੀ ਉਪਲਬਧ ਨੇ। ਔਰ ਵੈਲ ਕੁਆਲੀਫਾਈਡ ਸਟਾਫ ਹੋਣ ਕਾਰਨ ਔਰ ਬੱਚਿਆਂ ਦੀ ਹਰ ਇੱਕ ਜਿਹੜੀ ਛੋਟੀ ਤੋਂ ਛੋਟੀ ਸਮੱਸਿਆ ਹੈ, ਉਹਨੂੰ ਆਪਣੇ ਬੱਚਿਆਂ ਦੇ ਵਾਂਗ ਸਮਝ ਕੇ ਉਹਨਾਂ ਦਾ ਹੱਲ ਕਰਦੇ ਨੇ। ਔਰ ਕੈਂਪਸ ਦੇ ਵਿੱਚ ਜਿਵੇਂ ਤੁਸੀਂ ਦੇਖ ਰਹੇ ਹੋ ਕਿ ਇਨਫਰਾਸਟ੍ਰਕਚਰ ਦੇ ਵਿੱਚ ਬੱਚਿਆਂ ਨੂੰ ਬਹੁਤ ਜ਼ਿਆਦਾ ਸਹੂਲਤਾਂ ਮਿਲ ਰਹੀਆਂ ਨੇ, ਅਲੱਗ-ਅਲੱਗ ਟਾਇਲਟਸ ਨੇ, RO ਹੈ, ਵਾਟਰ ਫਿਲਟਰ ਹੈ। ਤੇ ਬੱਚਿਆਂ ਦੇ ਜਿਹੜੇ ਐਕਸਕਰਸ਼ਨ ਟ੍ਰਿਪਸ ਨੇ, ਜਿਵੇਂ ਹੁਣੇ ਅਸੀਂ ਜੈਪੁਰ ਬੱਚਿਆਂ ਨੂੰ ਲੈ ਕੇ ਗਏ ਆ 5 ਡੇਜ਼, ਉਹਨਾਂ ਨੂੰ 5 ਸਟਾਰ ਹੋਟਲ ਦੇ ਵਿੱਚ ਰੱਖਿਆ ਗਿਆ, ਉਹਨਾਂ ਨੂੰ ਉਹ ਸਿਖਾਇਆ ਗਿਆ ਉੱਥੇ ਜਾ ਕੇ ਕਿ ਕਿਵੇਂ ਖਾਣਾ ਹੈ, ਕਿਵੇਂ ਆਪਾਂ ਉੱਥੇ ਵਧੀਆ ਵਧੀਆ ਰੂਮਸ ਦੇ ਵਿੱਚ ਰਹਿੰਦੇ ਹਾਂ। ਸੋ ਬੱਚਿਆਂ ਦੀ ਪੜ੍ਹਾਈ ਦੇ ਨਾਲ ਸੰਬੰਧਿਤ ਵੱਖ-ਵੱਖ ਥਾਵਾਂ ਤੇ ਜਿਵੇਂ ਸਾਇੰਸ ਸਿਟੀ, ਛੋਟੇ-ਛੋਟੇ ਟੂਰ ਉਹਨਾਂ ਦੇ ਲੱਗਦੇ ਰਹਿੰਦੇ ਨੇ। NSQF ਜਿਹੜਾ ਇੱਕ ਟ੍ਰੇਡ ਹੈ, ਉਹ ਵੀ ਸਾਡੇ ਸਕੂਲ ਦੇ ਵਿੱਚ ਚੱਲ ਰਿਹਾ, ਜਿਹਦੇ ਵਿੱਚ IT, security ਔਰ ਬਿਊਟੀ ਐਂਡ ਵੈਲਨੈਸ। ਜਿਹੜਾ ਬਿਊਟੀ ਐਂਡ ਵੈਲਨੈਸ ਹੈ, ਉਹਦੇ ਵਿੱਚ ਕੁੜੀਆਂ ਔਰ ਮੁੰਡੇ ਦੋਨਾਂ ਲਈ ਹੀ ਤਿੰਨੋਂ ਟ੍ਰੇਡ ਨੇ। ਬਿਊਟੀ ਐਂਡ ਵੈਲਨੈਸ ਦੇ ਵਿੱਚ ਜਿਵੇਂ ਕੁੜੀਆਂ 9ਵੀਂ 10ਵੀਂ ਦੇ ਵਿੱਚ ਆਪਣਾ ਜਿਹੜਾ ਹੈ ਬਿਊਟੀ ਪਾਰਲਰ ਨਾਲ ਸੰਬੰਧਿਤ ਕੰਮ ਹੈ ਔਰ ਆਪਣੀ ਵੈਲਨੈਸ ਕਿਵੇਂ ਰੱਖਣੀ ਹੈ, ਉਹ ਸਾਰਾ ਕੁਝ ਸਿੱਖਦੀਆਂ ਨੇ। ਇਹੀ ਨਹੀਂ, ਜਿਵੇਂ ਆਪਾਂ ਸਿੰਪਲ ਪੜ੍ਹਾਈ ਕਰਦੇ ਹਾਂ ਕਿ ਆਪਾਂ 6ਵੀਂ ਚ ਤੋਂ ਲੈ ਕੇ 12ਵੀਂ ਤੱਕ ਪੜ੍ਹਾਈ ਕਰ ਜਾਂਦੇ ਹਾਂ, ਉਹਦਾ ਇੰਨਾ ਮੁੱਲ ਨਹੀਂ ਪੈਂਦਾ। ਜਦੋਂ ਆਪਾਂ ਇਹ ਕੋਰਸਿਸ ਕਰਦੇ ਹਾਂ ਤਾਂ 9ਵੀਂ 10ਵੀਂ ਦੇ 2 ਸਾਲ ਦਾ ਵੀ ਜੇ ਬੱਚਾ ਕੋਰਸ ਕਰ ਲੈਂਦਾ, ਉਹਦਾ ਵੀ ਪੂਰੀ ਵੈਲਿਊ ਪੈਂਦੀ ਹੈ, ਉਹਦੀ ਪੂਰੀ ਪਲੇਸਮੈਂਟ ਹੈ। ਜੇ ਬੱਚਾ 9ਵੀਂ ਤੋਂ 12ਵੀਂ ਤੱਕ 4 ਸਾਲ ਦਾ ਕੋਰਸ ਕਰ ਲੈਂਦਾ ਤੇ ਉਹਦੀ ਵੀ ਪੂਰੀ ਵੈਲਿਊ ਪੈਂਦੀ ਹੈ। ਵਧੀਆ ਵਧੀਆ ਸ਼ਹਿਰਾਂ ਦੇ ਵਿੱਚ ਵਧੀਆ ਤਨਖਾਹਾਂ ਤੇ ਬੱਚੇ ਅਪੁਆਇੰਟ ਹੋਏ ਨੇ। ਔਰ ਮੈਂ ਆਪਣੇ ਸਾਰੇ ਹੀ ਸਟਾਫ ਦੀ ਬਹੁਤ ਧੰਨਵਾਦੀ ਹਾਂ ਕਿ ਇੱਕ ਬਹੁਤ ਅੱਛੀ ਟੀਮ ਬਣ ਕੇ ਕੰਮ ਕਰ ਰਹੇ ਨੇ ਤੇ ਉਮੀਦ ਕਰਦੀ ਹਾਂ ਪਰਮਾਤਮਾ ਕੋਲ ਕਿ ਇਹ ਸਕੂਲ ਹੈ ਜਿਹੜਾ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰੇ।
ਮੈਮ, ਕੋਈ ਸਮਾਂ ਹੁੰਦਾ ਸੀਗਾ ਮਾਪਿਆਂ ਦੀਆਂ ਜੇ ਕਹਿ ਸਕਦੇ ਸ਼ਿਕਾਇਤਾਂ ਹੁੰਦੀਆਂ ਸੀ ਵੀ ਟੀਚਰ ਸਹੀ ਤਰੀਕੇ ਨਾਲ ਪੜ੍ਹਾਉਂਦੇ ਨਹੀਂ, ਜਾਂ ਕਹਿ ਸਕਦੇ ਹੋ ਕਹਿ ਦਿੰਦੇ ਸੀ ਕਿ ਵੀ ਕੋਟੀਆਂ ਬੁਣਨ ਤੱਕ ਹੀ ਮੈਂ ਟੀਚਰਾਂ ਸੀਮਤ ਰਹਿ ਜਾਂਦੀਆਂ ਸੀ, ਪਰ ਹੁਣ ਕਹਿ ਸਕਦੇ ਹਾਂ ਕਿ ਕਾਫੀ ਜਿਹੜਾ ਸੁਧਾਰ ਆ ਚੁੱਕਿਆ ਹੈ।
ਸਰ, ਇਹ ਜਿਹੜਾ ਕੋਟੀਆਂ ਬੁਣਨ ਦਾ ਕੰਮ ਹੈ, ਇੱਕ ਸੁਪਨਾ ਹੀ ਹੈ। ਅਸੀਂ ਵੀ ਸੁਣਦੇ ਸੀ, ਸਾਡੇ ਵੀ ਪੇਰੈਂਟਸ ਗੌਰਮੈਂਟ ਜੌਬ ਦੇ ਵਿੱਚੋਂ ਰਿਟਾਇਰ ਹੋਏ ਨੇ, ਤਾਂ ਉਸ ਟਾਈਮ ਅਸੀਂ ਵੀ ਸੁਣਦੇ ਸੀ ਕਿ ਟੀਚਰਸ ਇਹਨਾਂ ਕੰਮਾਂ ਤੇ ਲੱਗੇ ਨੇ। ਬਟ ਹੁਣ ਤੁਸੀਂ ਆ ਕੇ ਦੇਖੋ ਕਿ ਟੀਚਰ ਇੱਕ ਟੀਚਰ ਹੀ ਨਹੀਂ ਹੈ, ਉਹ ਬੱਚੇ ਦੇ ਸਰਬਪੱਖੀ ਵਿਕਾਸ ਵੱਲ ਆਪਣਾ ਯੋਗਦਾਨ ਦੇ ਰਿਹਾ। ਉਹਨੂੰ ਬੱਚੇ ਨੂੰ ਸਿਰਫ ਥਿਊਰੀ ਹੀ ਨਹੀਂ, ਨਾਲ ਦੀ ਨਾਲ ਹਰ ਇੱਕ ਚੀਜ਼ ਦਾ ਪ੍ਰੈਕਟੀਕਲ, ਚਾਹੇ ਉਹ ਕੰਪਿਊਟਰ ਵਿਸ਼ਾ ਹੈ, ਫਿਜ਼ਿਕਸ ਹੈ, ਕੈਮਿਸਟਰੀ ਹੈ, ਬਾਇਓ ਹੈ, ਮੈਥਸ ਹੈ। ਤੁਸੀਂ ਦੇਖਦੇ ਹੀ ਹੋ ਕਿ ਹਰ ਤਰ੍ਹਾਂ ਦੇ ਜਿਹੜੇ ਮੈਥ ਫੇਅਰ, ਸਾਇੰਸ ਫੇਅਰ, ਹਰ ਇੱਕ ਤਰ੍ਹਾਂ ਦੇ ਫੇਅਰ ਲਗਾਏ ਜਾਂਦੇ ਨੇ, ਬੱਚੇ ਤਰ੍ਹਾਂ ਤਰ੍ਹਾਂ ਦੇ ਕੰਪੀਟੀਸ਼ਨਸ ਪਾਰਟੀਸਪੇਟ ਕਰਦੇ ਨੇ। ਤਾਂ ਜੇ ਅਧਿਆਪਕ ਇਹ ਸਾਰੇ ਕੰਮ ਕਰ ਰਹੇ ਨੇ ਤੇ ਤਾਂ ਹੀ ਪੋਸੀਬਲ ਹੈ। ਮੈਂ ਕਹਿੰਦੀ ਹਾਂ ਕਿ ਅੱਜ ਕੱਲ੍ਹ ਦੇ ਅਧਿਆਪਕ ਇਕੱਲੇ ਅਧਿਆਪਕ ਹੀ ਨਹੀਂ ਰਹਿ ਗਏ, ਉਹ ਓਵਰਆਲ ਨੇ। ਉਹਨਾਂ ਕੋਲ ਹਰ ਇੱਕ ਕੁਆਲਿਟੀ ਹੈ ਕਿ ਉਹ ਬੱਚੇ ਨੂੰ ਚੰਗੀਆਂ ਚੰਗੀਆਂ ਜਿਹੜੀਆਂ ਗੱਲਾਂ ਸਿਖਾ ਕੇ, ਚੰਗਾ ਚੰਗਾ ਉਹਨਾਂ ਨੂੰ ਐਕਸਪੀਰੀਅੰਸ ਦੇ ਕੇ ਇੱਕ ਵਧੀਆ ਇਨਸਾਨ ਬਣਾ ਸਕਦੇ।
ਵੱਡੀ ਗੱਲ ਹੈ ਕਿ ਤੁਸੀਂ ਕਾਫੀ ਲੰਮੇ ਸਮੇਂ ਤੋਂ ਇਸ ਸਕੂਲ ਦੇ ਵਿੱਚ ਬਤੌਰ ਪ੍ਰਿੰਸੀਪਲ ਤੈਨਾਤ ਹੋ ਔਰ ਇੱਥੋਂ ਤੱਕ ਇਹ ਵੀ ਕਹਿ ਸਕਦੇ ਹਾਂ ਕਿ ਬੱਚਿਆਂ ਨੂੰ ਜਿਹੜਾ ਕੀ ਹੈ ਆਪਣੇ ਬੱਚਿਆਂ ਵਾਂਗ ਹੀ ਡੀਲ ਕਰਦੇ ਹੋ। ਅੱਜ ਤੱਕ ਕਹਿ ਸਕਦੇ ਹਾਂ ਕਿ ਤੁਸੀਂ ਮੋਹਰੀ ਰਹੇ ਹੋ। Moga ਪ੍ਰਸ਼ਾਸਨ ਦੀ ਗੱਲ ਕਰੀਏ ਤਾਂ ਉਹਦੇ ਵੱਲੋਂ ਵੀ ਤੁਹਾਨੂੰ ਐਪਰੀਸ਼ੀਏਟ ਕੀਤਾ ਜਾਂਦਾ ਹੈ।
ਇਹ ਮੈਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਸਭ ਤੋਂ ਪਹਿਲਾਂ ਉਸ ਪਰਮਾਤਮਾ ਦੀ, ਦੂਜੇ ਨੰਬਰ ਤੇ ਆਪਣੇ ਡਿਪਾਰਟਮੈਂਟ ਦੀ ਔਰ ਤੁਹਾਡੇ ਸਾਰਿਆਂ ਦੀ, ਕਿਉਂਕਿ ਪੇਰੈਂਟਸ, ਬੱਚੇ, ਟੀਚਰਸ, ਇਹ ਜਦੋਂ ਸਾਰੀ ਇੱਕ ਕੜੀ ਹੁੰਦੀ ਹੈ, ਜਦੋਂ ਇਹ ਸਾਰੇ ਰਲ ਕੇ ਕੰਮ ਕਰਦੇ ਆ ਤਾਂ ਆਬਵੀਅਸ ਹੈ ਕਿ ਜਿਹੜਾ ਲੀਡਰ ਹੈ ਉਹਨੂੰ ਪ੍ਰਸ਼ੰਸਾ ਜ਼ਰੂਰ ਮਿਲਦੀ ਹੈ।
ਅੱਜ ਬੱਚਿਆਂ ਦੇ ਵਿੱਚ ਜਾਂ ਮਾਪਿਆਂ ਦੇ ਵਿੱਚ ਕਿਸ ਤਰ੍ਹਾਂ ਦਾ ਉਤਸ਼ਾਹ ਹੈ? ਬੱਚੇ ਜਿਹੜੇ ਪਹੁੰਚ ਰਹੇ ਆ ਮਾਪਿਆਂ ਨੂੰ ਲੈ ਕੇ, ਕਿਸੇ ਤਰ੍ਹਾਂ ਦੀਆਂ ਕੋਈ ਖਾਮੀਆਂ ਬੱਚਿਆਂ ਵੱਲੋਂ ਤਾਂ ਨਹੀਂ ਟੀਚਰਾਂ ਨੂੰ ਦੱਸੀਆਂ ਜਾ ਰਹੀਆਂ?
ਸਰ, ਮੈਂ ਜਦੋਂ ਦੀ ਸਵੇਰ ਦੀ ਦੇਖ ਰਹੀ ਹਾਂ 9 ਵਜੇ ਦੀ, ਜਦੋਂ ਪੇਰੈਂਟਸ ਆ ਰਹੇ ਆ, ਬੱਚੇ ਖੁਦ ਹੀ ਪੇਰੈਂਟਸ ਦਾ welcome ਕਰ ਰਹੇ ਆ, ਉਹਨਾਂ ਦੇ ਉੱਤੇ ਫਲਾਵਰਸ ਸੁੱਟੇ ਜਾ ਰਹੇ ਆ। ਉਸ ਤੋਂ ਬਾਅਦ ਅਸੀਂ ਆਪਣੀ ਜਿਹੜੀ ਸਕੂਲ ਦੀਆਂ ਪ੍ਰਾਪਤੀਆਂ ਨੇ ਉਹ ਸਟੇਜ ਤੋਂ ਸਾਰੇ ਪੇਰੈਂਟਸ ਨੂੰ ਦੱਸੀਆਂ ਨੇ। ਪੇਰੈਂਟਸ ਨੂੰ ਖੁੱਲ੍ਹਾ ਸੱਦਾ ਦਿੱਤਾ ਗਿਆ ਹੈ ਕਿ ਤੁਸੀਂ ਆ ਕੇ ਸਕੂਲ ਦੀ ਇਕੱਲੀ ਪ੍ਰੇਜ਼ ਹੀ ਨਹੀਂ ਕਰਨੀ, ਜੇ ਤੁਹਾਨੂੰ ਲੱਗਦਾ ਕਿ ਇਹੋ ਜਿਹਾ ਕੁਝ ਹੋਰ ਇਹਦੇ ਵਿੱਚ ਆਪਾਂ ਐਡ ਔਨ ਕਰ ਸਕਦੇ ਹਾਂ ਤਾਂ ਤੁਹਾਨੂੰ ਖੁੱਲ੍ਹਾ ਸੱਦਾ ਕਿ ਤੁਸੀਂ ਆ ਕੇ ਉਹ ਸੁਝਾਅ ਸਾਨੂੰ ਜ਼ਰੂਰ ਸਟੇਜ ਤੋਂ ਦਿਓ। ਨਾਲ ਦੀ ਨਾਲ ਹੀ ਜਿਹੜਾ ਬੱਚਿਆਂ ਲਈ, ਪੇਰੈਂਟਸ ਲਈ ਚਾਹ ਪਾਣੀ ਦਾ ਪ੍ਰਬੰਧ ਕੀਤਾ ਗਿਆ ਹੈ। ਇੱਕ ਪ੍ਰੋਗਰਾਮ ਹੈ ਇੰਗਲਿਸ਼ ਹੈਲਪਰ ਟੈਸਟ, ਉਹਦੇ ਵਿੱਚ ਬੱਚਿਆਂ ਨੂੰ, ਪੇਰੈਂਟਸ ਨੂੰ ਜਾਣੂ ਕਰਵਾਇਆ ਗਿਆ ਕਿ ਇੱਕ ਐਪ ਆਈ ਹੈ ਇੰਗਲਿਸ਼ ਦੇ ਵਿੱਚ, ਉਹ ਤੁਸੀਂ ਫੋਨ ਦੇ ਵਿੱਚ ਕਿਵੇਂ ਐਡ ਕਰਨੀ ਹੈ ਔਰ ਉਹਦੇ ਵਿੱਚ ਚਾਰੋਂ ਸਕਿੱਲ ਜਿਹੜੇ ਇੰਗਲਿਸ਼ ਦੇ ਹੁੰਦੇ ਹੈ, ਲਿਸਨਿੰਗ, ਲਰਨਿੰਗ, ਚਾਰ ਸਕਿੱਲ ਜਿਹੜੇ ਨੇ ਉਹ ਤੁਸੀਂ ਬੱਚੇ ਕਿਵੇਂ ਉਹਨਾਂ ਨੂੰ ਸਾਰਾ ਕੁਝ ਸਿੱਖ ਕੇ ਤੇ ਉਹ ਜਿਹੜਾ ਆਪਣਾ ਸਰਟੀਫਿਕੇਟ ਹੈ ਉਹ ਡਾਊਨਲੋਡ ਕਰ ਸਕਦੇ ਆ।
ਸਰ, ਤੁਸੀਂ ਕਿੱਦਾਂ ਦੇਖਦੇ ਹੋ ਕਿ ਅੱਜ ਜਿਹੜਾ ਸਕੂਲ ਦੇ ਵਿੱਚ ਜਿਹੜਾ ਪੀਟੀਐਮ, Mega PTM ਜਿਹੜੀ ਕਰਵਾਈ ਜਾ ਰਹੀ ਹੈ, ਵੱਡੀ ਗੱਲ ਹੈ ਕਿ ਪ੍ਰਾਈਵੇਟ ਸਕੂਲਾਂ ਨੂੰ ਜਿਹੜਾ ਇਹ ਮਾਤ ਪਾ ਰਿਹਾ ਹੈ ਜਿਹੜਾ ਕੈਂਪ ਭੀਮਨਗਰ ਦਾ ਸਕੂਲ, ਬੱਚੇ ਜਿਹੜੇ ਹੈ ਪਹੁੰਚ ਰਹੇ ਨੇ ਤੇ ਸਕੂਲ ਦੇ ਬੱਚਿਆਂ ਵੱਲੋਂ ਵੀ ਜਿਹੜੇ ਮਾਪਿਆਂ ਦੇ ਉੱਪਰ ਜਿਹੜੇ ਫੁੱਲ ਬਰਸਾ ਕੇ ਜਿਹੜੇ ਉਹਨਾਂ ਦਾ ਸਵਾਗਤ ਕੀਤਾ ਜਾ ਰਿਹਾ ਹੈ?
ਸਰ, ਪਹਿਲਾਂ ਤਾਂ ਗਵਰਨਮੈਂਟ punjab ਸਰਕਾਰ ਦੇ ਧੰਨਵਾਦੀ ਹੈ ਕਿ ਉਹਨਾਂ ਨੇ ਇੰਨਾ ਵਧੀਆ ਇਵੈਂਟ ਜਿਹੜਾ ਹੈਗਾ ਰੱਖਿਆ। ਦੂਸਰੀ ਗੱਲ ਹੈ ਕਿ ਸਕੂਲ ਦੇ ਜਿਹੜੇ ਮੁਖੀ ਆ, ਪ੍ਰਿੰਸੀਪਲ ਮੈਮ ਡਾਕਟਰ ਮਨਜੀਤ ਕੌਰ ਜੀ, ਉਹਨਾਂ ਦੀ ਅਗਵਾਈ ਦੇ ਵਿੱਚ ਜਿਹੜਾ ਹੈਗਾ ਸਕੂਲ ਬਹੁਤ ਹੀ ਤਰੱਕੀ ਕਰ ਰਿਹਾ। ਮੈਮ 2016 ਤੋਂ ਇੱਥੇ ਤੱਕ ਕੰਮ ਕਰ ਰਹੇ ਆ ਤੇ ਉਹਨਾਂ ਦੀ ਅਗਵਾਈ ਦੇ ਵਿੱਚ ਸਮੂਹ ਸਟਾਫ ਬਹੁਤ ਵਧੀਆ, ਤੁਸੀਂ ਦੇਖ ਹੀ ਰਹੇ ਹੋ ਕਿ ਬਹੁਤ ਵਧੀਆ ਬੱਚੇ ਜਿਹੜੇ ਹੈਗੇ ਮੈਰਿਟ ਤੱਕ ਆ ਰਹੇ ਆ ਸਾਡੇ ਤੇ ਸਪੋਰਟਸ ਦੇ ਵਿੱਚ ਵੀ ਕਾਫੀ ਅੱਗੇ ਆ ਤੇ ਬੱਚੇ ਜਿਹੜੇ ਹੈਗੇ ਆ ਪੂਰਾ ਉਤਸ਼ਾਹ ਦੇ ਨਾਲ ਅੱਜ ਪੀਟੀਐਮ ਦੇ ਵਿੱਚ ਭਾਗ ਲੈ ਰਹੇ ਆ। ਉਹਨਾਂ ਨੂੰ ਆਪਣੀਆਂ ਜਿਹੜੀਆਂ ਹੈਗੀਆਂ ਪੜ੍ਹਾਈ ਦੇ ਜਿਹੜੇ ਉਹਨਾਂ ਦੇ ਨੰਬਰ ਆਏ ਆ, ਮਾਰਕਸ ਆਏ ਆ ਜਾਂ ਹੋਰ ਖੇਡਾਂ ਦੇ ਵਿੱਚ ਪ੍ਰਾਪਤੀਆਂ, ਉਹ ਉਹਨਾਂ ਦੇ ਮਾਪਿਆਂ ਨੂੰ ਅਸੀਂ ਦੱਸ ਰਹੇ ਆ ਅੱਜ।
ਕਾਫੀ ਲੰਮੇ ਸਮੇਂ ਤੋਂ ਤੁਸੀਂ ਵੀ ਸਕੂਲ ਨਾਲ ਜੁੜੇ ਹੋਏ ਹੋ ਬਤੌਰ ਟੀਚਰ। ਇੱਥੋਂ ਤੱਕ ਕੀ ਹੈ ਕਿ ਅੱਜ ਤੱਕ ਜਿੰਨੇ ਵੀ ਪ੍ਰੋਗਰਾਮ ਕਰਵਾਏ ਹੈ, ਬੱਚੇ ਐਪਰੀਸ਼ੀਏਟ ਕਰਦੇ ਆ ਤੁਹਾਨੂੰ ਕਿ ਜਿਹੜੇ ਟੀਚਰ ਆ ਸਾਡੇ ਬੜੇ ਹੀ ਅੱਛੇ ਨੇ, ਸਾਨੂੰ ਮਾਪਿਆਂ ਵਾਂਗੂ ਡੀਲ ਕਰਦੇ ਆ।
ਸਰ, ਉਹ ਤਾਂ ਟੀਚਰ ਦੀ ਰਿਸਪੌਂਸਿਬਿਲਟੀ ਆ। ਟੀਚਰ ਦਾ ਪਹਿਲਾ ਪੇਰੈਂਟਸ ਆ ਉਹਨਾਂ ਦੇ ਬੱਚਿਆਂ ਦੇ ਜੀ, ਉਹ ਸਾਡੀ ਰਿਸਪੌਂਸਿਬਿਲਟੀ ਆ। ਮੈਂ 2008 ਤੋਂ ਇੱਥੇ ਕੰਮ ਕਰ ਰਿਹਾ ਤਾਂ ਸਕੂਲ ਨੇ ਆਪਾਂ ਕਹਿ ਸਕਦੇ ਹਾਂ ਵੀ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕੀਤੀ ਹੈ ਜੀ। ਤੇ ਬੱਚਿਆਂ ਨਾਲ ਤਾਂ ਡੀਲ ਆਪਾਂ ਨੂੰ ਕੋਆਪਰੇਟਰੀ ਬਹੁਤ ਪਿਆਰ ਨਾਲ ਕਰਨਾ ਪੈਂਦਾ ਜੀ। ਬੱਚੇ ਤਾਂ ਹੀ ਆਪਣੇ ਨਾਲ ਆਪਣੇ ਕੋਲ ਹਰੇਕ ਕੁਐਸਚਨ ਪੁੱਛਣਗੇ, ਅਦਰਵਾਈਜ਼ ਤਾਂ ਉਹ ਆਪਣੇ ਤੋਂ ਦੂਰੀਆਂ ਬਣਾ ਕੇ ਆਪਣੇ ਤੋਂ ਦੂਰ ਭੱਜਣਗੇ ਜੀ, ਆਪਾਂ ਨੂੰ ਕੋਈ ਵੀ ਕੁਐਸਚਨ ਨਹੀਂ ਕਰਨਗੇ ਜੀ। ਬੱਚਿਆਂ ਨੂੰ ਫਰੈਂਡਲੀ ਕੋਆਪਰੇਟ ਕਰਕੇ ਪੜ੍ਹਾਇਆ ਜਾਵੇ ਤਾਂ ਬੱਚੇ ਬਹੁਤ ਕੁਛ ਸਿੱਖਦੇ ਆ ਜੀ, ਤੇ ਬੱਚੇ ਤਰ੍ਹਾਂ ਤਰ੍ਹਾਂ ਦੇ ਕੁਐਸਚਨ ਲੈ ਕੇ ਆਉਂਦੇ ਆ ਤਾਂ ਆਪਣੇ ਸਾਰੇ ਡਾਊਟ ਕਲੀਅਰ ਕਰਦੇ ਆ, ਅਦਰਵਾਈਜ਼ ਆਪਣੇ ਡਾਊਟ ਐਵੇਂ ਹੀ ਲੈ ਕੇ ਚਲੇ ਜਾਂਦੇ।
ਸਰ, ਤੁਸੀਂ ਕੀ ਕਹੋਗੇ, ਅੱਜ ਸਕੂਲ ਦੇ ਵਿੱਚ ਜਿਹੜਾ ਪ੍ਰੋਗਰਾਮ ਉਲੀਕਿਆ ਗਿਆ ਹੈ, ਮਾਪੇ ਮਿਲਣੀ ਜਿਹੜਾ ਕਰਵਾਈ ਜਾ ਰਹੀ ਹੈ, ਤੁਸੀਂ ਵੀ ਸ਼ਿਰਕਤ ਕੀਤੀ ਹੈ, ਕਿੱਦਾਂ ਦੇਖਦੇ ਹੋ ਇਸ ਉਪਰਾਲੇ ਨੂੰ?
ਸਰ, ਇਹ ਮੈਂ ਧੰਨਵਾਦ ਵੀ ਕਰਨਾ ਚਾਹੁੰਦਾ ਪੰਜਾਬ ਸਰਕਾਰ ਦਾ। ਇੱਕ ਬਹੁਤ ਵਧੀਆ ਉਪਰਾਲਾ ਹੈ ਜਿਹੜਾ ਅੱਜ 20 ਦਸੰਬਰ 2025 ਨੂੰ Mega PTM ਦਾ ਆਯੋਜਨ ਕੀਤਾ ਗਿਆ ਹੈ। ਇਹਦੇ ਵਿੱਚ ਬੜੇ ਖੁੱਲ੍ਹੇ ਮਨ ਨਾਲ ਜਿਹੜੇ ਪੇਰੈਂਟ ਨੇ ਉਹ ਆਪਣੇ ਟੀਚਰ ਤੋਂ ਜਾਂ ਉਹਨਾਂ ਦੇ ਜਿਹੜੇ ਇੰਚਾਰਜ ਅਧਿਆਪਕ ਨੇ ਉਹਨਾਂ ਤੋਂ ਆਪਣੇ ਬੱਚੇ ਦੀ ਕਾਰਗੁਜ਼ਾਰੀ ਬਾਰੇ ਵੀ ਪੁੱਛ ਰਹੇ ਨੇ। ਦੂਸਰਾ, ਮੈਂ ਇੱਥੇ ਇਹ ਵੀ ਗੱਲ ਕਰਨਾ ਚਾਹਾਂਗਾ ਕਿ ਸਾਡੇ ਜਿਹੜੇ ਪ੍ਰਿੰਸੀਪਲ ਮੈਮ ਹੈ ਡਾਕਟਰ ਮਨਜੀਤ ਕੌਰ ਜੀ, ਜਦੋਂ ਤੋਂ ਮੈਂ ਇਸ ਸਕੂਲ ਦੇ ਵਿੱਚ ਹਾਂ ਦੇਖਦਾ ਕਿ ਉਹਨਾਂ ਦੀ ਕਾਰਗੁਜ਼ਾਰੀ ਦੇ ਵਿੱਚ ਜਾਂ ਉਹਨਾਂ ਦੀ ਰਹਿਨੁਮਾਈ ਦੇ ਹੇਠ ਬਹੁਤ ਵਧੀਆ ਸਕੂਲ ਦਾ ਇਨਫਰਾਸਟ੍ਰਕਚਰ, ਬਹੁਤ ਵਧੀਆ ਪੜ੍ਹਾਈ ਦੇ ਉੱਤੇ ਧਿਆਨ ਦਿੱਤਾ ਜਾ ਰਿਹਾ। ਪੜ੍ਹਾਈ ਦੇ ਨਾਲ ਨਾਲ ਸਪੋਰਟਸ ਹੋਵੇ ਜਾਂ ਜਿਵੇਂ ਮੈਂ ਵੋਕੇਸ਼ਨਲ ਟੀਚਰ ਹਾਂ, ਸਾਡੇ ਵੋਕੇਸ਼ਨਲ ਤਿੰਨ ਵਿਸ਼ੇ ਮੈਮ ਨੇ ਵੀ ਦੱਸਿਆ ਸੀ ਇੱਥੇ ਚੱਲ ਰਹੇ ਨੇ, ਜਿਹਦੇ ਵਿੱਚ ਇੱਕ ਪ੍ਰਾਈਵੇਟ ਸਿਕਿਉਰਿਟੀ ਹੈ, ਨਿੱਜੀ ਸੁਰੱਖਿਆ, ਦੂਸਰਾ ਬਿਊਟੀ ਐਂਡ ਵੈਲਨੈਸ ਹੈ, ਤੀਸਰਾ ਜਿਹੜਾ IT ਹੈ। ਇਹ ਜਿਹੜੇ ਕਿੱਤਾ ਮੁਖੀ ਵਿਸ਼ੇ ਬੱਚਿਆਂ ਨੂੰ ਪੜ੍ਹਾ ਕੇ ਬੱਚਿਆਂ ਨੂੰ ਸਕਿਲਡ ਕੀਤਾ ਜਾਂਦਾ ਹੈ, ਵਿਸ਼ੇ ਪ੍ਰਤੀ ਨਿਪੁੰਨ ਕਰਕੇ ਉਹਨਾਂ ਨੂੰ ਬੜੀ ਆਸਾਨੀ ਨਾਲ ਜਿਹੜਾ 12th ਤੋਂ ਬਾਅਦ ਜਿਹੜੀ ਜੌਬ ਦੀ ਓਪਰਚੁਨਿਟੀ ਵੀ ਮਿਲਦੀ ਹੈ।
ਬਿਲਕੁਲ, ਵੱਖ-ਵੱਖ ਤਰ੍ਹਾਂ ਦੇ ਉਪਰਾਲੇ ਸਕੂਲ ਵੱਲੋਂ ਜਿਹੜੇ ਕੀਤੇ ਜਾ ਰਹੇ ਨੇ। ਬੱਚਿਆਂ ਨਾਲ ਵੀ ਗੱਲਬਾਤ ਕਰਾਂਗੇ। ਬੱਚੇ, ਅੱਜ ਸਕੂਲ ਦੇ ਵਿੱਚ ਜਿਹੜਾ ਕੀ ਹੈ ਅਧਿਆਪਕ ਮਾਪੇ ਮਿਲਣੀ ਕਰਵਾਈ ਜਾ ਰਹੀ ਹੈ, ਤੁਸੀਂ ਵੀ ਪਹੁੰਚੇ ਹੋ ਆਪਣੇ ਮਾਪਿਆਂ ਦੇ ਨਾਲ, ਕਿੱਦਾਂ ਦੇਖਦੇ ਹੋ ਇਸ ਉਪਰਾਲੇ ਨੂੰ ਜਿਹੜਾ ਪੰਜਾਬ ਸਰਕਾਰ ਵੱਲੋਂ ਕੀਤਾ ਜਾ ਰਿਹਾ?
ਮਤਲਬ ਵੀ ਆਹ ਜਿਹੜਾ ਉਪਰਾਲਾ ਉਹ ਬਹੁਤ ਵਧੀਆ ਵਾ ਤੇ ਤਾਂ ਸਾਡੇ ਨਾਲ ਸਾਡੇ ਪੇਰੈਂਟਸ ਵੀ ਆਏ ਨੇ ਤੇ ਉਹਨਾਂ ਨੇ ਸਾਨੂੰ ਜੋ ਟੀਚਰਸ ਨੇ ਉਹ ਅਸੀਂ ਕੀ ਕਰ ਰਹੇ ਹਾਂ ਸਕੂਲ 'ਚ, ਸਾਡੇ ਕਿਹੋ ਜਿਹੇ ਨੰਬਰ ਆਏ, ਹਰ ਚੀਜ਼ ਦੇ ਬਾਰੇ ਦੱਸਿਆ ਗਿਆ। ਤੇ ਸਾਡੇ ਸਕੂਲ 'ਚ ਤਾਂ ਜੋ ਕਿ ਕੈਂਪਸ ਲੱਗ ਰਹੇ ਆ, NS camp ਲੱਗਿਆ ਹੋਇਆ ਵਾ ਤੇ ਹੋਰ ਵੀ ਚੀਜ਼ਾਂ ਦੱਸੀਆਂ ਸਾਡੇ ਬਾਰੇ ਕਿ ਹਾਂ, ਤੁਹਾਡੇ ਬੱਚੇ ਇਸ ਸਬਜੈਕਟ 'ਚ ਵੀਕ ਨੇ, ਆਹ ਸਬਜੈਕਟ ਇਹਨਾਂ ਦਾ ਵਧੀਆ, ਇਹਨਾਂ ਦੇ ਇੱਦਾਂ ਦੇ ਨੰਬਰ ਆਏ ਆ। ਜੋ ਕਿ ਅਸੀਂ ਫੋਨ ਵੀ ਯੂਜ਼ ਕਰਦੇ ਆ, ਉਹਦੇ ਬਾਰੇ ਵੀ ਦੱਸਿਆ ਗਿਆ ਕਿ ਹਾਂ, ਆਪ ਸਕੂਲ 'ਚ ਫੋਨ ਯੂਜ਼ ਕਰਦੇ ਆ, ਬਟ ਜੋ ਕਿ ਇਹਨਾਂ ਦਾ ਫੋਨ ਹੈ ਉਹ ਤੁਸੀਂ ਕਿਵੇਂ ਯੂਜ਼ ਕਰਨਾ, ਕਿਵੇਂ ਨਹੀਂ, ਇਹਨਾਂ ਨੂੰ ਤਾਂ ਟਾਈਮ ਟਾਈਮ 'ਤੇ ਫੋਨ ਦਿੱਤਾ ਜਾਵੇ, ਸਾਰਾ ਦਿਨ ਫੋਨ ਨਹੀਂ ਦੇਣਾ, ਇੱਦਾਂ ਹਰ ਚੀਜ਼ ਨੂੰ ਦੱਸਿਆ ਗਿਆ। ਤੇ ਸਾਡੇ ਮਾਪੇ ਵੀ ਤਾਂ ਸਾਡੇ ਮਤਲਬ ਕਿ ਜੋ ਨੰਬਰ ਦੇਖਣ ਆਏ ਸੀ ਉਹ ਵੀ ਖੁਸ਼ ਹੋ ਕੇ ਗਏ ਤੇ ਉਹਨਾਂ ਨੂੰ ਹਰ ਚੀਜ਼ ਦਾ ਇੱਥੇ ਸਕੂਲ 'ਚ ਪ੍ਰਬੰਧ ਕੀਤਾ ਗਿਆ ਤੇ ਸਾਨੂੰ NS ਦਾ ਕੈਂਪ ਵੀ ਲਾਇਆ ਹੋਇਆ।
ਬੱਚੇ, ਤੁਸੀਂ ਕਿੱਦਾਂ ਦੇਖਦੇ ਹੋ, ਕੋਈ ਸਮਾਂ ਹੁੰਦਾ ਸੀਗਾ ਕਿ ਕਹਿ ਦਿੰਦੇ ਹੁੰਦੇ ਸੀ ਜਿਹੜੇ ਟੀਚਰ ਹੈ ਆਪਾਂ ਨੂੰ ਪੜ੍ਹਾਉਂਦੇ ਨਹੀਂ, ਪਰ ਹੁਣ ਸਕੂਲ ਵੱਲੋਂ ਜੇ ਗੱਲ ਕੀਤੀ ਜਾਵੇ ਕੈਂਪ ਭੀਮਨਗਰ ਦੀ ਜਾਂ ਹੋਰ ਸਰਕਾਰੀ ਸਕੂਲਾਂ ਦੀ, ਤਾਂ ਕਾਫੀ ਉਪਰਾਲੇ ਸਕੂਲਾਂ ਵੱਲੋਂ ਕੀਤੇ ਜਾ ਰਹੇ ਇੱਥੋਂ ਤੱਕ ਕਿ ਬੱਚਿਆਂ ਨੂੰ ਪੈਰਾਂ ਤੇ ਖੜੇ ਹੋਣ ਲਈ ਉਹਨਾਂ ਨੂੰ ਜਿਹੜੀ ਹੈ ਕਹਿ ਸਕਦੇ ਬਿਊਟੀ ਪਾਰਲਰ ਦਾ ਜਾਂ ਹੋਰ ਕਾਫੀ ਜਿਹੜੀ ਨੌਲੇਜ ਦਿੱਤੀ ਜਾ ਰਹੀ।
ਇੱਥੇ ਨੌਲੇਜ ਵਧੀਆ ਦੇ ਰਹੇ ਆ ਤੇ ਭੀਮ ਨਗਰ ਸਕੂਲ 'ਚ ਵੀ ਹਰ ਸਟਰੀਮ ਹੈ। ਕਈ ਸਕੂਲਾਂ 'ਚ ਨਹੀਂ ਹੈ, ਪਰ ਭੀਮ ਨਗਰ ਸਕੂਲ 'ਚ ਹਰ ਇੱਕ ਤਰ੍ਹਾਂ ਦੀ ਸਟਰੀਮ ਹੈ ਤੇ ਇੱਥੇ ਮਤਲਬ ਕਿ ਲੈਕਚਰਸ ਵੀ ਲੱਗਦੇ ਆ, ਵਿਜ਼ਿਟ ਵੀ ਹੁੰਦੇ ਕਈ ਕਾਲਜਾਂ 'ਤੇ। ਸਾਨੂੰ ਦੱਸਿਆ ਜਾਂਦਾ ਕਿ ਤੁਹਾਡੇ ਲਈ ਇਹ ਚੀਜ਼ ਵਧੀਆ ਹੈ ਤੇ ਇਹ ਚੀਜ਼ ਨਹੀਂ ਸਹੀ ਹੈ, ਜਿੱਥੇ ਤੁਸੀਂ ਇੰਟਰਸਟ ਰੱਖਦੇ ਹੋ ਸਾਡੇ ਲਈ ਉਹ ਚੀਜ਼ ਵੀ।
ਬੱਚੇ, ਤੁਸੀਂ ਕਿੱਦਾਂ ਦੇਖਦੇ ਹੋ ਪੰਜਾਬ ਸਰਕਾਰ ਦੇ ਇਸ ਉਪਰਾਲੇ ਨੂੰ? ਕਿਉਂਕਿ ਪਹਿਲਾਂ ਸਕੂਲੇ ਆ ਜਾਂਦੇ ਸੀ, ਚਲੇ ਜਾਂਦੇ ਸੀ, ਪਰ ਹੁਣ ਜੇ ਕਹੀਏ ਬੱਚਿਆਂ ਨੂੰ ਅੱਗੇ ਵਧਣ ਲਈ ਜਿਹੜਾ ਸਰਕਾਰ ਵੱਲੋਂ ਉਪਰਾਲਾ ਕੀਤਾ ਗਿਆ, ਕਿੱਦਾਂ ਦੇਖਦੇ ਹੋ?
ਬਹੁਤ ਵਧੀਆ ਦੇਖਦੇ ਹਾਂ। ਅੱਜ ਕੱਲ੍ਹ ਸਰਕਾਰ ਬਹੁਤ ਵਧੀਆ ਸਾਡੇ ਲਈ ਕਰ ਰਹੀ ਹੈ। ਸਕੂਲਾਂ 'ਚ ਜਾ ਜਾ ਕੇ ਸਾਨੂੰ ਵਿਜ਼ਿਟ ਕਰਵਾਉਂਦੀਆਂ, ਹਰ ਇੱਕ ਚੀਜ਼ਾਂ ਸਾਨੂੰ ਸਹੂਲਤਾਂ ਦਿੰਦੀਆਂ, ਬਹੁਤ ਚੀਜ਼ਾਂ ਦੀ ਸਹੂਲਤਾਂ ਮਿਲੀਆਂ ਸਾਨੂੰ। ਉੱਪਰੋਂ ਸਾਨੂੰ ਬਾਹਰ ਵੀ ਲੈ ਕੇ ਜਾਇਆ ਜਾਂਦਾ ਕਾਲਜ ਵਗੈਰਾ 'ਤੇ, ਉੱਥੇ ਸਾਨੂੰ ਬਤਾਇਆ ਜਾਂਦਾ ਕਿ ਇੱਥੇ ਕਿੰਨਾ ਕੁ ਪੜ੍ਹਾਈ ਹੁੰਦਾ। ਸਾਡੇ ਸਕੂਲਾਂ 'ਚ ਵੀ ਬਹੁਤ ਸਿੱਖਿਆ ਮਿਲਦੀ ਹੈ ਅਤੇ ਸਾਨੂੰ ਸਕੂਲ ਵੀ ਬਹੁਤ ਵਧੀਆ ਲੱਗਦਾ ਕਿ ਹਰ ਇੱਕ ਸਹੂਲਤ ਸਾਨੂੰ ਮਿਲਦੀ ਰਹਿੰਦੀ ਇੱਥੇ।
ਬਿਲਕੁਲ, ਹਰ ਇੱਕ ਸਹੂਲਤ ਸਾਨੂੰ ਮਿਲਦੀ ਰਹਿੰਦੀ। ਬੱਚੇ, ਇਸ ਤਰ੍ਹਾਂ ਦਾ ਪ੍ਰੋਗਰਾਮ ਕਦੇ ਪਹਿਲਾਂ ਦੇਖਿਆ ਸਕੂਲ ਦੇ ਵਿੱਚ ਕਦੇ ਹੁੰਦਾ ਸੀ?
ਜੀ, ਪਹਿਲਾਂ ਤਾਂ ਨਹੀਂ ਹੁੰਦਾ ਸੀ, ਪਰ ਹੁਣ ਜਦੋਂ ਹੋਣ ਲੱਗ ਪਿਆ ਵਾ ਤੇ ਆ ਬਹੁਤ ਹੀ ਵਧੀਆ ਹੋ ਰਿਹਾ, ਕਿਉਂਕਿ ਤਾਂ ਜੋ ਸਾਡੇ ਪੇਰੈਂਟਸ ਆਉਂਦੇ ਆ, ਉਹਨਾਂ ਨੂੰ ਵੀ ਸਾਡੇ ਬਾਰੇ ਪਤਾ ਲੱਗਦਾ ਕਿ ਆਹ ਸਕੂਲ ਆ ਕੇ ਕੀ ਚੀਜ਼ ਕਰ ਰਹੇ ਨੇ। ਔਰ ਅਗਰ ਸਾਡੀ ਕੋਈ ਗਲਤੀ ਹੁੰਦੀ ਹੈ ਤਾਂ ਉਹ ਵੀ ਦੱਸੀ ਜਾਂਦੀ ਹੈ, ਜੋ ਕਿ ਸਾਡੇ ਘਰ ਦੇ ਸਾਨੂੰ ਘਰ ਜਾ ਕੇ ਸਮਝਾਉਂਦੇ ਕਿ ਬੇਟਾ, ਆਹ ਗਲਤੀ ਤੁਸੀਂ ਦੁਬਾਰਾ ਨਹੀਂ ਕਰਨੀ ਗੀ। ਇਹੋ ਜਿਹੀ ਕੋਈ ਗੱਲ ਹੁੰਦੀ ਹੈ ਤਾਂ ਉਹ ਸਾਡੇ ਮਾਪਿਆਂ ਤੱਕ ਪਹੁੰਚਦੀ ਹੈ, ਜੋ ਕਿ ਪਹਿਲਾਂ ਨਹੀਂ ਪਹੁੰਚਦੀ।
ਜਿੱਦਾਂ ਹੁਣ ਤੁਸੀਂ ਅੱਜ ਮਾਪਿਆਂ ਦੇ ਨਾਲ ਪਹੁੰਚੇ ਹੋ, ਕਈ ਵਾਰ ਕੋਈ ਸ਼ਿਕਾਇਤਾਂ ਹੁੰਦੀਆਂ, ਬੱਚੇ ਜਾ ਕੇ ਘਰੇ ਦੱਸਦੇ ਨਹੀਂ ਜਾਂ ਕਹਿ ਸਕਦੇ ਟੀਚਰ ਲੁਕੋ ਜਾਂਦੇ ਸੀਗੇ, ਪਰ ਅੱਜ ਜਦੋਂ ਫੇਸ ਟੂ ਫੇਸ ਤੁਸੀਂ ਗੱਲਬਾਤ ਕੀਤੀ ਹੈ, ਕੋਈ ਕਮੀਆਂ ਜਾਂ ਕਿ ਟੀਚਰਾਂ ਦੇ ਵਿੱਚ ਕੋਈ ਖਾਮੀਆਂ ਨਜ਼ਰ ਆਈਆਂ?
ਜੀ, ਟੀਚਰਸ ਦੀ ਤਾਂ ਕਹਿ ਨਹੀਂ ਸਕਦੇ, ਪਰ ਤਾਂ ਜੋ ਸਾਡੇ ਸੀਗੀਆਂ, ਮਤਲਬ ਕਿ ਅਸੀਂ ਕੁਛ ਸ਼ਰਾਰਤਾਂ ਕੀਤੀਆਂ ਸੀਗੀਆਂ, ਜੋ ਕਿ ਸਾਡੇ ਘਰੇ ਦੱਸਿਆ ਵੀ ਗਿਆ ਤੇ ਸਾਡੇ ਮਾਪਿਆਂ ਨੇ ਕਿਹਾ ਵੀ ਸਾਨੂੰ ਕਿ ਹਾਂ, ਤੁਸੀਂ ਆਹ ਅੱਗੇ ਤੋਂ ਨਹੀਂ ਕਰਨੀਆਂ ਹੈਗੀਆਂ। ਸਾਨੂੰ ਸਮਝਾਇਆ ਵੀ, ਪਿਆਰ ਨਾਲ ਸਮਝਾਇਆ, ਇੱਦਾਂ ਦਾ ਨਹੀਂ ਹੈਗਾ ਕਿ ਸਾਨੂੰ ਮਾਰਿਆ, ਪਰ ਹਾਂ, ਸਾਨੂੰ ਪਿਆਰ ਨਾਲ ਸਮਝਾਇਆ, ਕਿਉਂਕਿ ਪਹਿਲਾਂ ਨਹੀਂ ਸਕਤਾਵਾਂ ਹੁੰਦੇ ਸੀਗੇ ਕਿ ਉਹ ਗੱਲਾਂ ਆਪਦੇ ਤੱਕ ਹੀ ਰਹਿ ਜਾਂਦੀਆਂ ਸੀ, ਪਰ ਹੁਣ ਨਹੀਂ, ਹੁਣ ਆਹ ਸਾਡੇ ਪੇਰੈਂਟਸ ਤੱਕ ਵੀ ਪਹੁੰਚਦੀਆਂ ਵਾ ਤੇ ਸਾਡੇ ਟੀਚਰਸ ਤੱਕ, ਜੋ ਕਿ ਸਾਰਿਆਂ ਨੂੰ ਸੁਝਾ ਦਿੰਦੇ।
ਬਿਲਕੁਲ, ਸਾਰਿਆਂ ਨੂੰ ਬੜੇ ਹੀ ਪਿਆਰ ਦੇ ਨਾਲ ਜਿਹੜਾ ਸਮਝਾਇਆ ਜਾਂਦਾ ਹੈ। ਬੱਚੇ ਨੇ ਇੱਥੇ ਸਕੂਲ ਦੇ ਟੀਚਰਾਂ ਨਾਲ ਵੀ ਗੱਲਬਾਤ ਕਰਾਂਗੇ। ਮੈਮ, ਕਿੱਦਾਂ ਦੇਖਦੇ ਹੋ ਸਰਕਾਰ ਦੇ ਇਸ ਉਪਰਾਲੇ ਨੂੰ, punjab ਸਰਕਾਰ ਵੱਲੋਂ ਜਿਹੜਾ ਸਿੱਖਿਆ ਦਾ ਮਿਆਰ ਉੱਚਾ ਚੁੱਕਣ ਲਈ ਜਿਹੜਾ ਇਸ ਤਰ੍ਹਾਂ ਦਾ ਉਪਰਾਲਾ ਕੀਤਾ?
ਸਰ, ਇਹ punjab ਸਰਕਾਰ ਦਾ ਬਹੁਤ ਵਧੀਆ ਉਪਰਾਲਾ ਹੈ। ਇਹਦੇ ਨਾਲ ਕੀ ਹੈ, ਬੱਚੇ ਤੇ ਪੇਰੈਂਟਸ ਟੀਚਰਸ ਨਾਲ ਆ ਕੇ ਮਿਲਦੇ ਹੈ, ਜੇ ਕੋਈ ਕਮੀ ਪੇਸ਼ੀ ਹੁੰਦੀ ਹੈ ਉਹ ਦੱਸਦੇ ਹੈ। ਬਾਕੀ ਸਕੂਲ ਦੇ ਵਿੱਚ ਸਾਡੇ ਬਹੁਤ ਵਧੀਆ ਪ੍ਰਬੰਧ ਕੀਤੇ ਗਏ ਹੈ।
ਤੁਸੀਂ ਕੀ ਕਹੋਗੇ ਮੈਮ?
ਸਰ, education ਦੇ ਨਾਲ ਨਾਲ ਜਿਵੇਂ ਕਿ ਹੁਣ ਤੁਸੀਂ ਦੇਖ ਹੀ ਰਹੇ ਹੋ ਕਿ ਕਿਤਾਬਾਂ ਆਪਾਂ ਨੂੰ ਹੋਰ ਵੀ ਮਿਲਦੀਆਂ ਨੇ ਪੜ੍ਹਨ ਲਈ ਲਾਇਬ੍ਰੇਰੀ 'ਚੋਂ, ਤਾਂ ਟਾਈਮ ਟੂ ਟਾਈਮ punjab ਸਰਕਾਰ ਸਾਨੂੰ ਇੱਕ ਕਿਤਾਬਾਂ ਮੁਹੱਈਆ ਕਰਵਾ ਰਹੀ ਹੈ ਹਰ ਹਰ ਲੈਵਲ ਦੀਆਂ, ਕਿ ਛੋਟੇ ਬੱਚਿਆਂ ਲਈ ਛੋਟੀਆਂ, ਵੱਡਿਆਂ ਲਈ ਵੱਡੀਆਂ, ਕਿ ਪੜ੍ਹਾਈ ਦੇ ਨਾਲ ਨਾਲ ਉਹ ਕੁਛ ਐਕਸਟਰਾ ਵੀ ਪੜ੍ਹ ਸਕਣ। ਤਾਂ ਇਹ ਇੱਕ ਬਹੁਤ ਹੀ ਵਧੀਆ ਉਪਰਾਲਾ ਹੈ।
ਮੈਮ, ਜਿੱਦਾਂ ਹੁਣ ਇਹ ਕਿਤਾਬਾਂ ਹੈ, ਇਹ ਬੱਚੇ ਕੀ ਆਪਾਂ ਸਕੂਲ ਦੇ ਵਿੱਚ ਹੀ ਇਹ ਰੱਖੀਆਂ ਜਾਂਦੀਆਂ ਵੀ ਬੱਚੇ ਇੱਥੋਂ ਪੜ੍ਹ ਕੇ ਘਰੇ ਵੀ ਲੈ ਜਾ ਸਕਦੇ ਹੈ? ਕੀ ਇਹਨਾਂ ਤੋਂ ਬੱਚਿਆਂ ਨੂੰ ਸੰਦੇਸ਼ ਮਿਲੂ?
ਸਰ, ਬੱਚੇ ਘਰੇ ਲੈ ਕੇ ਜਾਂਦੇ ਨੇ, ਆਪਾਂ ਪ੍ਰੋਪਰ ਐਂਟਰੀਜ਼ ਕਰਦੇ ਹਾਂ, ਫਿਰ ਉਹ ਥੋੜ੍ਹੇ ਟਾਈਮ ਬਾਅਦ ਜਿਵੇਂ ਕਿ 15 ਦਿਨ ਦੇ ਗੈਪ 'ਤੇ ਵਾਪਿਸ ਕਰਕੇ ਜਾਂਦੇ ਕਿਤਾਬਾਂ, ਤੇ ਨਾਲ ਹੀ ਉਹ ਰਿਵਿਊ ਵੀ ਦੇ ਕੇ ਜਾਂਦੇ ਨੇ ਕਿ ਉਹਨਾਂ ਨੂੰ ਕਿਤਾਬ ਕਿਵੇਂ ਲੱਗੀ। ਤੇ ਨਾਲ ਨਾਲ ਸਰ, ਥੋੜ੍ਹਾ ਜਿਹਾ ਇਹਨਾਂ ਕਿਤਾਬਾਂ ਨਾਲ ਇਹ ਵੀ ਹੈ ਕਿ ਜਿੱਥੇ ਬੱਚਾ, ਆਪਾਂ ਨੂੰ ਪਤਾ ਹੀ ਹੈ ਕਿ ਘਰੇ ਜਾ ਕੇ ਅਗਰ ਫੋਨ ਜ਼ਿਆਦਾ ਚਲਾ ਰਿਹਾ ਜਾਂ ਕਿਤੇ ਹੋਰ ਪਾਸੇ ਲੱਗ ਰਿਹਾ ਹੈ, ਤਾਂ ਅਗਰ ਉਹ ਕਹਾਣੀਆਂ ਪੜ੍ਹਦੇ ਆ ਤਾਂ ਇੱਕ ਵਧੀਆ ਚੀਜ਼ ਹੈ ਕਿ ਉਹਨਾਂ 'ਚ ਰੀਡਿੰਗ ਐਬਿਲਿਟੀ ਵੱਧ ਰਹੀ ਹੈ ਸਰ। ਇਸ ਚੀਜ਼ ਦਾ ਬਹੁਤ ਫਾਇਦਾ ਹੋ ਰਿਹਾ।
ਮੈਮ, ਤੁਸੀਂ ਕੀ ਕਹੋਗੇ ਜਿਹੜਾ ਸਰਕਾਰ ਦਾ ਇਹ ਉਪਰਾਲਾ ਹੈ, ਕਿਉਂਕਿ ਕਹਿ ਸਕਦੇ ਹਾਂ ਵੀ ਅੱਜ ਜਿਹੜਾ ਵੱਡਾ ਉਪਰਾਲਾ ਕੀਤਾ ਗਿਆ ਹੈ। ਕੋਈ ਸਮਾਂ ਹੁੰਦਾ ਸੀਗਾ ਵੀ ਬੱਚੇ ਜਿਹੜੇ ਹੈ ਪ੍ਰਾਈਵੇਟ ਸਕੂਲਾਂ ਵੱਲ ਜ਼ਿਆਦਾ ਧਿਆਨ ਦਿੰਦੇ ਸੀ, ਪਰ ਹੁਣ ਪ੍ਰਾਈਵੇਟ ਸਕੂਲਾਂ ਨੂੰ ਛੱਡ ਛੱਡ ਕੇ ਜੇ ਇਹ ਗੱਲ ਕਰੀਏ ਸਰਕਾਰੀ ਸਕੂਲਾਂ ਦੀ, ਤਾਂ ਸਰਕਾਰੀ ਸਕੂਲਾਂ ਦਾ ਬੜਾ ਰੁਝਾਨ ਵੱਧਦਾ ਜਾ ਰਿਹਾ ਬੱਚਾ।
ਹਾਂਜੀ, ਬਿਲਕੁਲ ਬਿਲਕੁਲ ਸਹੀ ਆ। ਅੱਜ ਕੱਲ੍ਹ ਜਿਹੜਾ ਸਰਕਾਰੀ ਸਕੂਲਾਂ ਦੇ ਜਿਹੜੇ ਸਾਰੇ ਹੀ ਕੰਪੋਨੈਂਟਸ, ਬੱਚਿਆਂ ਦੀਆਂ ਪ੍ਰਾਪਤੀਆਂ ਦੇ ਸਕੂਲ ਦੀ ਪ੍ਰਾਪਤੀ, ਬੱਚਿਆਂ ਦੀ ਆਊਟਪੁੱਟ ਜਾਂ ਜਿਹੜਾ ਲਾਇਬ੍ਰੇਰੀ ਦੀ ਅਟਰੈਕਸ਼ਨ, ਸਾਰੇ ਅਟਰੈਕਸ਼ਨ ਦਾ ਕੇਂਦਰ ਬਣੇ ਹੋਏ ਆ। ਜਿੰਨੇ ਵੀ ਕੰਪੋਨੈਂਟਸ ਹੈ, ਜੇ ਪ੍ਰਾਈਵੇਟ ਸਕੂਲਾਂ ਦੀ ਆਪਾਂ ਗੱਲ ਕਰੀਏ, ਉਹਨਾਂ ਨੂੰ ਪਿੱਛੇ ਛੱਡ ਕੇ ਜਾ ਚੁੱਕੇ ਆ ਇਹ ਸਾਰੇ ਕੰਪੋਨੈਂਟਸ।
ਕੋਈ ਸਮਾਂ ਹੁੰਦਾ ਸੀ ਮੈਮ ਵੀ ਕਹਿ ਦਿੰਦੇ ਸੀ ਕਿ ਵੀ ਮਾਪੇ ਟੀਚਰਾਂ ਨੂੰ ਉਲਾਂਭੇ ਮਿਲਦੇ ਹੁੰਦੇ ਸੀਗੇ, ਪਰ ਹੁਣ ਜਦੋਂ ਮਾਪੇ ਸਕੂਲ ਦੇ ਵਿੱਚ ਆਉਂਦੇ ਤਾਂ ਟੀਚਰਾਂ ਨੂੰ ਕਹਿ ਸਕਦੇ ਵੀ ਐਪਰੀਸ਼ੀਏਟ ਕਰਕੇ ਜਾਂਦੇ।
ਹਾਂਜੀ, ਬਿਲਕੁਲ। ਹੁਣ ਦੇ ਮਾਪੇ ਜਿਹੜੇ ਜਦੋਂ ਸਾਡੇ ਕੋਲ ਆਉਂਦੇ ਆ, ਜੋ ਵੀ ਉਹਨਾਂ ਦੇ ਗਿਲੇ ਸ਼ਿਕਵੇ ਸੀ ਸਾਰੇ ਦੂਰ ਹੋ ਚੁੱਕੇ ਆ ਤੇ ਹੁਣ ਉਹ ਆ ਕੇ ਸਾਨੂੰ ਐਪਰੀਸ਼ੀਏਟ ਕਰਕੇ ਜਾਂਦੇ ਆ। ਸਗੋਂ ਉਹ ਖੁਦ ਆ ਕੇ ਕਹਿੰਦੇ ਆ ਵੀ ਮੈਮ ਐ ਨਹੀਂ, ਐ ਕਰੋ, ਤੇ ਬਹੁਤ ਹੀ ਜ਼ਿਆਦਾ ਐਪਰੀਸੀਏਸ਼ਨ ਸਾਨੂੰ ਮਿਲਦੀ ਆ ਪੇਰੈਂਟਸ ਦੇ ਕੋਲੋਂ।
ਅੱਜ ਕਿੰਨੇ ਕੁ ਬੱਚੇ ਹੈ ਜਿਨ੍ਹਾਂ ਨੇ ਇੱਥੇ ਭਾਗ ਲਿਆ ਔਰ ਕਿੱਦਾਂ ਦਾ ਉਤਸ਼ਾਹ ਹੈ ਬੱਚਿਆਂ ਦੇ ਵਿੱਚ ਤੇ ਬੱਚੇ ਦੇ ਮਾਪਿਆਂ ਦੇ ਵਿੱਚ?
ਅੱਜ ਬਹੁਤ ਉਤਸ਼ਾਹ ਹੈ ਬੱਚਿਆਂ ਦੇ ਵਿੱਚ ਵੀ ਤੇ ਬੱਚਿਆਂ ਦੇ ਪੇਰੈਂਟਸ ਦੇ ਵਿੱਚ ਵੀ। ਜੇ ਤੁਸੀਂ ਆਲੇ ਦੁਆਲੇ ਦੇਖੋ ਤਾਂ ਦੇਖੋ ਕਿੰਨਾ ਸੋਹਣਾ ਮਾਹੌਲ ਬਣਿਆ ਹੋਇਆ, ਜਿਵੇਂ ਕਿਸੇ ਅਸੀਂ ਪੈਲਸ ਦੇ ਵਿੱਚ ਆ। ਸਾਰੇ ਪਾਸੇ ਅਟਰੈਕਸ਼ਨ ਹੈ, ਸਕੂਲ ਦੀਆਂ ਪ੍ਰਾਪਤੀਆਂ ਦੱਸੀਆਂ ਜਾ ਰਹੀਆਂ, ਬੱਚਿਆਂ ਦੀ ਆਊਟਪੁੱਟ ਦੱਸੀ ਜਾ ਰਹੀ ਹੈ, ਲਾਇਬ੍ਰੇਰੀ ਦਾ ਕੋਨਾ ਬੜਾ ਸੋਹਣਾ ਸਜਿਆ ਹੋਇਆ ਤੇ ਪ੍ਰਿੰਸੀਪਲ ਮੈਡਮ ਵੀ ਆਸੇ-ਪਾਸੇ ਹੋ ਕੇ ਸਾਰਿਆਂ ਦੇ ਨਾਲ ਵਧੀਆ ਗੱਲਬਾਤ ਕਰ ਰਹੇ ਆ। ਬਹੁਤ ਹੀ ਵਧੀਆ ਮਾਹੌਲ ਬਣਿਆ ਹੋਇਆ, ਬਹੁਤ ਹੀ ਵਧੀਆ ਸਾਰਾ ਕੁਛ।
ਬਿਲਕੁਲ, ਇਹ ਸਨ ਸਕੂਲ ਦੇ ਟੀਚਰ ਔਰ ਪ੍ਰਿੰਸੀਪਲ ਔਰ ਨਾਲ ਹੀ ਬੱਚੇ, ਜਿਨ੍ਹਾਂ ਦਾ ਸਾਫ਼ ਤੌਰ ਤੇ ਕਿਹਾ ਜਾ ਰਿਹਾ ਹੈ ਕਿ ਜਿਹੜਾ ਪੰਜਾਬ ਸਰਕਾਰ ਦਾ ਇਹ ਉਪਰਾਲਾ ਬੜਾ ਹੀ ਸ਼ਲਾਘਾਯੋਗ ਉਪਰਾਲਾ ਹੈ। ਟੀਚਰਾਂ ਵੱਲੋਂ ਵੀ ਸਾਫ਼ ਤੌਰ ਤੇ ਦੱਸਿਆ ਜਾ ਰਿਹਾ ਹੈ ਕਿ ਜਿਹੜਾ ਕਿ ਇਹ ਉਪਰਾਲਾ ਕੀਤਾ ਗਿਆ ਪੰਜਾਬ ਸਰਕਾਰ ਵੱਲੋਂ ਸ਼ਲਾਘਾਯੋਗ ਉਪਰਾਲਾ ਹੈ, ਕਿਉਂਕਿ ਹਰ ਵਾਰ ਜੇ ਗੱਲ ਕੀਤੀ ਜਾਵੇ PTM ਜਿਹੜੀ ਹੁੰਦੀ ਸੀ ਪਰ ਇਸ ਤਰ੍ਹਾਂ ਦੀ ਕਦੇ ਨਹੀਂ ਹੁੰਦੀ ਸੀ। ਅੱਜ ਜਿਹੜਾ ਕੀ ਹੈ ਸਕੂਲ ਦੇ ਵਿੱਚ ਜਿਹੜਾ ਬੱਚਿਆਂ ਨੂੰ ਬੜਾ ਹੀ ਬਰੀਕੀ ਨਾਲ ਜਿਹੜਾ ਸਮਝਾਇਆ ਜਾ ਰਿਹਾ, ਬੜੇ ਗਿਆਨ ਦਿੱਤੇ ਜਾ ਰਹੇ, ਕਿਤਾਬਾਂ ਦੇ ਨਾਲ ਵੀ ਜੋੜਿਆ ਜਾ ਰਿਹਾ, ਹੋਰ ਜਿਹੜੇ ਕੰਮ ਹੈ, ਜਿਹੜੇ ਵੱਖ-ਵੱਖ ਤਰ੍ਹਾਂ ਦੇ ਕੰਮ ਹੈ ਜਿਹੜੇ ਉਹ ਬੱਚਿਆਂ ਨੂੰ ਜਿਹੜੇ ਸਿਖਾਏ ਜਾ ਰਹੇ ਆ, ਤਾਂ ਜੋ ਆਉਣ ਵਾਲੇ ਸਮੇਂ ਦੇ ਬੱਚੇ ਜਿਹੜੇ ਆਪਣੇ ਪੈਰਾਂ ਤੇ ਖੜੇ ਹੋ ਸਕਣ। ਦਲੀਪ ਕੁਮਾਰ, DainikSavera TV, Moga.